ਘਰ ਦੇ ਵਿੱਚ ਕਲੇਸ਼ ਰਹਿਣਾ, ਇਹਨੂੰ ਵਸ਼ੀਕਰਨ ਮੰਨੀਏ, ਸਾਡਾ ਬੇਟਾ ਸਾਡੇ ਕਹਿਣੇ 'ਚ ਨਹੀਂ, ਇਹ ਕਿਹੜੀਆਂ ਚੀਜ਼ਾਂ ਨੇ ਕਿ ਇਹਨਾਂ ਹਰ ਚੀਜ਼ਾਂ ਪਿੱਛੇ, ਇਹਨਾਂ ਸਾਰੀਆਂ ਗੱਲਾਂ ਪਿੱਛੇ ਵਸ਼ੀਕਰਨ ਹੀ ਹੁੰਦਾ?
ਦਿਮਾਗ 'ਚ ਇੱਕ ਚੀਜ਼ ਥੋੜ ਬੈਠੀ ਹੋਈ ਹੈ ਕਿ ਹਰ ਕਿਸੇ ਦੇ ਬੰਦੇ ਪਤਾ ਕੀ ਹੁੰਦਾ, ਯਾਰ ਇਹਦਾ ਘਰ ਕਿੰਨਾ ਖੁਸ਼ ਹੈ, ਸਾਡੇ ਘਰੇ ਕਲੇਸ਼ ਕਿਉਂ ਰਹਿੰਦਾ?
ਹੂੰ
ਪੱਕਾ ਸਾਡੇ ਘਰੇ ਕਿਸੇ ਨੇ ਵਸ਼ੀਕਰਨ ਕੀਤਾ ਹੈ। ਫਿਰ ਅੱਜ ਕੱਲ੍ਹ ਦੁਨੀਆ ਕੀ ਹੈ, ਸਭ ਤੋਂ ਪਹਿਲੀ ਗੱਲ ਆਪਣੇ ਦੁੱਖ ਤੋਂ ਦੁਖੀ ਨਹੀਂ ਹੈ, ਦੂਜਿਆਂ ਦੇ ਸੁੱਖ ਤੋਂ ਦੁਖੀ ਹੈ। ਵਸ਼ੀਕਰਨ ਕੀ ਹੁੰਦਾ, ਮੈਂ ਪਿਛਲੇ ਇੰਟਰਵਿਊ 'ਚ ਵੀ ਦੱਸਿਆ, ਮੈਨੂੰ ਕਾਫੀ ਲੋਕਾਂ ਨੇ ਕਾਲ ਵੀ ਕੀਤੀ, ਮੈਂ ਉਹਨਾਂ ਨੂੰ ਖੁਦ ਮਨਾ ਕਰਦਾ ਰਿਹਾ, ਮੈਂ ਵੀਰ ਐਦਾਂ ਵਸ਼ੀਕਰਨ ਨਹੀਂ ਹੁੰਦਾ।
ਜੀ। ਹੂੰ
ਫਿਰ ਵੀ ਮੈਨੂੰ ਜਿੱਦ ਕਰਦੇ ਨਾ, ਭਾਜੀ ਤੁਸੀਂ ਇੱਕ ਵਾਰ ਟਰਾਈ ਕਰੋ, ਪੈਸੇ ਘੱਲ ਦਿੰਦੇ ਤੁਹਾਨੂੰ, ਪੈਸੇ ਭੇਜ ਦਿੰਦੇ। ਮੈਂ ਨਹੀਂ ਵੀਰ, ਜੇ ਪੈਸੇ ਬਰਬਾਦ ਹੋਣੇ ਤੇਰੇ ਤਾਂ ਪੈਸੇ ਬਰਬਾਦ ਹੋਣੇ, ਮੇਰਾ ਨਾਂ ਖਰਾਬ ਹੋਊਗਾ।
ਪ੍ਰਮੋਸ਼ਨ ਵਾਸਤੇ ਲੋਕ ਵਸ਼ੀਕਰਨ ਕਰਾਉਣਾ ਚਾਹੁੰਦੇ ਆ।
ਮਰ ਪ੍ਰਮੋਸ਼ਨ ਹੋ ਜੂਗੀ, ਉੱਦਾਂ ਹੀ ਹੋ ਜੂਗੀ, ਜਾਂ ਤਾਂ ਪੂਜਾ ਪਾਠ ਦੇ ਥਰੂ ਵਿਧੀ ਹੁੰਦੀ ਹਰ ਚੀਜ਼ ਦੀ, ਉੱਦਾਂ ਹੋ ਜੂ। ਇਹਦੀ ਵਸ਼ੀਕਰਨ ਕੀ ਕਰਨਾ?
ਬਿਲਕੁਲ
ਬੋਲ ਨਹੀਂ ਮੈਂ ਉਹਦੇ ਨਾਲ ਰਿਲੇਸ਼ਨਸ਼ਿਪ ਬਣਾਉਣਾ ਚਾਹੁੰਦਾ।
ਕਰਦੇ ਨੇ ਲੋਕ ਏਦਾਂ,
ਹਾਂਜੀ, ਕਈ ਹੁੰਦੇ ਨੈਗੇਟਿਵ ਹੁੰਦੇ।
ਕਰਕੇ ਦੇ ਦਿੰਦੇ ਨੇ,
ਹਾਂਜੀ, ਉਹਨਾਂ ਨੂੰ ਪੈਸਿਆਂ ਤੋਂ ਮਤਲਬ ਹੈ। ਵਸ਼ੀਕਰਨ ਕੀ ਹੁੰਦਾ, ਜਿੱਦਾਂ ਮੰਨ ਲਓ ਹਸਬੈਂਡ ਵਾਈਫ 'ਚ ਕਲੇਸ਼ ਹੈਗਾ, ਵਿੱਚ ਥਰਡ ਪਰਸਨ ਆ ਗਿਆ, ਉਹਦੇ ਕਰਕੇ ਉਹਨਾਂ ਦਾ ਪਰਿਵਾਰ ਟੁੱਟ ਰਿਹਾ, ਮੈਂ ਉਹ ਚੀਜ਼ ਕਰ ਸਕਦਾ, ਉਹਨਾਂ ਨੂੰ ਇਕੱਠੇ ਕਰ ਸਕਦਾ।
ਇਕੱਠੇ ਕਰ ਸਕਦੇ ਹੋ।
ਹਾਂਜੀ, ਲਵ ਮੈਰਿਜ ਵਾਸਤੇ, ਜਿੱਦਾਂ ਇੰਟਰਕਾਸਟ ਮੈਰਿਜ ਵਾਸਤੇ, ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਜ਼ਿਆਦਾ ਲੋਕੀ ਸੋਚਦੇ ਤੇ ਹਾਂ ਪੇਰੈਂਟਸ ਨਹੀਂ ਮੰਨਦੇ ਮੁੰਡੇ ਜਾਂ ਕੁੜੀ ਦੇ, ਤੋਂ ਇੱਕ ਵਾਰ ਸੰਪਰਕ ਜ਼ਰੂਰ ਕਰਨਾ ਮੇਰੇ ਨਾਲ।
ਹੂੰ ਪੇਰੈਂਟਸ ਨਹੀਂ ਮੰਨਦੇ ਅਕਸਰ। ਇਲਾਜ ਕਿਵੇਂ ਕਰਦੇ ਹੋ, ਪਤਾ ਕਿਵੇਂ ਚੱਲਦਾ ਵੀ ਇਹ ਬੰਦੇ ਤੇ ਵਸ਼ੀਕਰਨ ਹੋਇਆ ਹੈ?
ਕੁਝ ਟਾਈਮ ਵਾਸਤੇ ਬੰਦਾ ਤੁਹਾਡੇ ਕੰਟਰੋਲ 'ਚ ਤਾਂ ਕਰ ਦੂਗੇ, ਉਹਦੇ ਘਰ 'ਚ ਕਲੇਸ਼ ਛਿੜ ਜੂਗਾ, ਉਹ ਚੀਜ਼ ਕਰ ਦੂਗੇ, ਪਰ ਉਹਦੇ ਲੱਛਣ ਸਾਫ਼ ਪਤਾ ਚੱਲਦਾ ਕਿ ਇੱਕ ਤਾਂ ਘਰਦਿਆਂ ਦਾ ਕਹਾ ਨਹੀਂ ਮੰਨੂਗਾ,
ਹੂੰ ਹੂੰ ਮਤਲਬ ਚੰਗੀ ਗੱਲ ਕਰਨੀ ਆ ਤਾਂ ਉਹਨੇ ਸੁਣਨੀ ਨਹੀਂ।
ਉਹਨੇ ਕੁਝ ਨਹੀਂ ਸੁਣਨੀ, ਉਹਨੇ ਉਹਨੂੰ ਤੁਸੀਂ ਪੋਜ਼ੀਟਿਵ ਚੀਜ਼ਾਂ ਬੋਲੋਗੇ ਨਾ, ਉਹਨੇ ਨੈਗੇਟਿਵਿਟੀ ਕਰਨੀ ਹੈ।
ਹੂੰ
ਬਾਹਰ ਦਾ ਕੋਈ ਬੋਲੂਗਾ ਉਹਦੀ ਮੰਨੂਗਾ, ਪਰ ਘਰਦਿਆਂ ਦੀ ਨਹੀਂ ਮੰਨੂਗਾ।
ਯਾਨੀ ਇਹ ਨਿਸ਼ਾਨੀਆਂ ਨੇ, ਇਹ ਲੱਛਣ ਨੇ।
ਹਾਂ,
ਹੋਰ ਵੀ ਕੋਈ ਨਿਸ਼ਾਨੀ ਹੁੰਦੀ ਹੈ?
ਨਿਸ਼ਾਨੀ
ਤੁਸੀਂ ਬੰਦੇ ਦਾ ਚਿਹਰਾ ਵੇਖ ਕੇ ਪੜ੍ਹ ਲੈਂਦੇ ਹੋ ਕਿ ਇਹ ਬੰਦਾ ਵਸ਼ੀਕਰਨ ਦੇ ਅਧੀਨ ਹੈ?
ਹਾਂਜੀ ਹਾਂਜੀ ਹਾਂਜੀ, ਅਸੀਂ ਫੋਟੋ ਮੰਗਾਉਂਦੇ ਹਾਂ ਪਹਿਲਾਂ, ਉਹਨਾਂ ਤੋਂ ਲੱਛਣ ਪੁੱਛਦੇ ਘਰਦਿਆਂ ਤੋਂ ਕਿ ਹਾਂ ਵੀ ਫੋਟੋ ਭੇਜੋ ਤੁਸੀਂ, ਮੈਂ ਦੇਖਾਂਗਾ ਪਹਿਲਾਂ, ਡੇਟ ਆਫ ਬਰਥ ਵਗੈਰਾ ਮੰਗਾਉਂਦਾ, ਫੋਟੋ ਮੰਗਾਉਂਦਾ, ਉਹਦੇ ਲੱਛਣ ਪੁੱਛਦਾ ਮੈਂ।
ਹੂੰ ਹੂੰ ਇਹ ਹੁੰਦਾ, ਤੁਸੀਂ ਸੁਣਿਆ ਕਦੇ ਵੀ ਲੋਕ ਆਪਣੇ ਘਰਾਂ ਤੋਂ ਚਲੇ ਜਾਂਦੇ ਨੇ ਉੱਠ?
ਮੈਂ ਕਾਫੀ ਕਲਾ ਹਾਂਜੀ, ਕਾਫੀ ਕਲਾਇੰਟ ਸੋਲਵ ਕੀਤੇ ਆ ਜੀ।
ਹੂੰ
ਉਹ ਉੱਠ ਕੇ ਜਾਊਗੇ ਚੌਰਾਹੇ 'ਤੇ ਸਿਰਫ ਸੋ ਚੋ ਹਾਂ ਸੋ ਜੂਗੇ ਜਾ ਕੇ।
ਅੱਛਾ, ਚੌਰਾਹੇ ਤੇ ਜਾਊਗਾ। ਬੜੇ ਲੋਕ ਦੱਸਦੇ ਆ ਕਿ ਬਚਪਨ ਦੇ ਵਿੱਚ ਹੀ ਬੱਚੇ ਨੂੰ ਕੁਝ ਖਿਲਾ ਦਿੰਦੇ ਨੇ, ਬਾਅਦ ਚੋਂ ਵੱਡਾ ਹੋ ਕੇ ਉਹ ਕਦੇ ਮਾਂ-ਬਾਪ ਦੇ ਕਹਿਣੇ ਵਿੱਚ ਨਹੀਂ ਆਉਂਦਾ।
ਹਾਂਜੀ ਹਾਂਜੀ ਹਾਂਜੀ। ਵਿਧੀ ਦੇਖੋ, ਵਿਧੀ ਦਾ ਤਾਂ ਇੱਦਾਂ ਹੈ, ਉਹ ਆਊਗੇ ਬੈਠੂਗੇ ਮੇਰੇ ਕੋਲ, ਪਹਿਲੇ ਮੈਂ ਬੱਚੇ ਨੂੰ ਦੇਖਾਂਗਾ, ਜੇ ਬੱਚਾ ਨਹੀਂ ਆਉਂਦਾ, ਉਹਨਾਂ ਦਾ ਕਹਿਣ 'ਤੇ ਨਹੀਂ ਮੰਨਦਾ, ਤਾਂ ਬੱਚੇ ਦੀ ਪੈਰ ਦੀ ਮਿੱਟੀ ਲਿਆਓ।
ਵਸ਼ੀਕਰਨ ਸਿਰਫ ਇੱਕ ਬਣਾਈ ਹੋਈ ਗੱਲ ਹੈ। ਜੇ ਮੈਂ ਕਹਾਂ ਤੁਸੀਂ ਮੈਨੂੰ ਵਸ਼ ਕਰਕੇ ਦਿਖਾ ਸਕਦੇ ਹੋ?
ਵਸ਼ੀਕਰਨ, ਤੁਸੀਂ ਵਸ਼ੀਕਰਨ ਸਿਰਫ ਸੁਣਿਆ ਔਰ ਬੋਲਿਆ ਹੈ, ਵਸ਼ੀਕਰਨ ਦਾ ਅਸਲੀ ਮਤਲਬ ਤੁਹਾਨੂੰ ਪਤਾ ਨਹੀਂ।
ਹੂੰ ਹੂੰ
ਠੀਕ ਹੈ, ਜੇ ਵਸ਼ੀਕਰਨ ਹੋ ਗਿਆ ਨਾ ਵੀਰ, ਜੋ ਹਲੇ ਐਂਕਰ ਕਰ ਰਹੇ ਹੋ ਤੁਸੀਂ, ਕੁਛ ਨਹੀਂ ਕਰ ਪਾਓਗੇ।
ਮੈਂ ਭੁੱਲ ਜਾਵਾਂਗਾ।
ਅੱਸੀ ਪਚਾਨਵੇਂ ਪਰਸੈਂਟ ਤੱਕ ਮਾਈਂਡਲੀ ਡਿਸਟਰਬ ਰਹੋਗੇ, ਕੁਝ ਵੀ ਚੀਜ਼ ਹੋਊਗੀ ਦਿਮਾਗ 'ਚ ਯਾਦ ਨਹੀਂ ਰਹੂਗੀ।
ਹੂੰ ਹੂੰ
ਦੋ ਮਿੰਟ ਪਹਿਲਾਂ ਤੋਂ ਕੁਝ ਬੋਲਾਂਗਾ, ਤੁਸੀਂ ਉਹ ਭੁੱਲ ਜਾਓਗੇ।
ਮੈਂ ਆਪਣੇ ਪ੍ਰੇਮੀ ਤੇ ਵਸ਼ੀਕਰਨ ਕਰਾਉਣਾ ਹੈ, ਸਾਡਾ ਰਿਲੇਸ਼ਨ ਹੈ, ਪਰ ਤੁਸੀਂ ਭਵਿੱਖ ਦੇਖ ਸਕਦੇ ਹੋ, ਤੁਸੀਂ ਉਹਨਾਂ ਦੇ ਜੋਤਿਸ਼ ਦੇ ਅਨੁਸਾਰ ਸਾਰਾ ਕੁਝ ਜਾਣਦੇ ਹੋ।
ਹੂੰ ਹੂੰ ਹੂੰ
ਜੇ ਤੁਹਾਨੂੰ ਪਤਾ ਲੱਗਦਾ ਕਿ ਉਹਨਾਂ ਦੀ ਜੋੜੀ ਨਹੀਂ ਕਾਮਯਾਬ ਹੋਣੀ, ਤੁਸੀਂ ਦੱਸ ਦਿੰਦੇ ਹੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ T V N R I ਤੇ ਮੈਂ ਹਾਂ ਪ੍ਰਦੀਪ ਧੀਮਾਨ। ਅਕਸਰ ਤੁਸੀਂ ਸੁਣਦੇ ਹੋਵੋਗੇ ਕਿ ਤੁਹਾਡੇ ਆਸੇ-ਪਾਸੇ ਲੋਕ ਗੱਲਾਂ ਕਰਦੇ ਨੇ, ਸਾਡੇ ਘਰ ਵਿੱਚ ਤਾਂ ਕਲੇਸ਼ ਰਹਿੰਦਾ ਹੈ, ਮੇਰਾ ਮੁੰਡਾ ਮੇਰੇ ਕਹਿਣੇ ਵਿੱਚ ਨਹੀਂ, ਸਾਡੇ ਕਿਸੇ ਨੇ ਸਾਰੀ ਜਾਇਦਾਦ ਆਪਣੇ ਨਾਂ ਕਰਾ ਲਈ ਹੈ, ਤੇ ਅਕਸਰ ਇਸ ਚੀਜ਼ ਨੂੰ ਵਸ਼ੀਕਰਨ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਹੈ। ਆਖਿਰ ਕੀ ਹੈ ਵਸ਼ੀਕਰਨ, ਕੀ ਹੈ ਜਾਦੂ ਟੋਨਾ? ਕੀ ਵਾਕਈ ਕਿਸੇ ਦੇ ਦਿਮਾਗ ਤੇ ਕਾਬੂ ਕੀਤਾ ਜਾ ਸਕਦਾ ਹੈ? ਕੀ ਵਾਕਈ ਕਿਸੇ ਤੋਂ ਉਹ ਕਰਾਇਆ ਜਾ ਸਕਦਾ ਹੈ ਜੋ ਤੁਸੀਂ ਚਾਹੁੰਦੇ ਹੋ? ਕੀ ਵਾਕਈ ਕੋਈ ਤੁਹਾਡੀਆਂ ਉਂਗਲਾਂ ਦੀ ਕਠਪੁਤਲੀ ਬਣ ਸਕਦਾ ਹੈ? ਵਸ਼ੀਕਰਨ ਕੀ ਹੈ, ਇਹਦੇ ਮਿੱਥ ਕੀ ਨੇ, ਇਸ ਬਾਰੇ ਜਾਣਨ ਦੇ ਲਈ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਅਸੀਂ ਬੁਲਾਇਆ ਏ ਅਸ਼ੋਕ ਪੰਡਿਤ ਜੀ ਨੂੰ। ਆਓ ਸਵਾਗਤ ਕਰਦੇ ਹਾਂ ਪੰਡਿਤ ਅਸ਼ੋਕ ਜੀ ਦਾ। ਪੰਡਿਤ ਜੀ, ਬਹੁਤ ਬਹੁਤ ਸਵਾਗਤ ਹੈ
ਬਹੁਤ ਬਹੁਤ ਧੰਨਵਾਦ ਤੁਹਾਡਾ। ਪਹਿਲਾਂ ਤਾਂ ਸਭ ਨੂੰ ਜੀ ਓਮ ਨਮः ਸ਼ਿਵਾਏ, ਸਤਿ ਸ੍ਰੀ ਅਕਾਲ। ਤੁਸੀਂ ਮੇਰੀ ਪਹਿਲਾਂ ਵੀ ਦੇਖੀ ਹੋਣੀ, ਬਸ ਤੁਹਾਡੇ ਆਸ਼ੀਰਵਾਦ ਨਾਲ, ਰੱਬ ਦੇ ਆਸ਼ੀਰਵਾਦ ਨਾਲ ਦੁਬਾਰਾ ਆਏ ਹਾਂ ਜੀ।
ਜੀ। ਪੰਡਿਤ ਜੀ, ਜਿਵੇਂ ਕਿ ਮੈਂ ਕਿਹਾ ਕਿ ਬਹੁਤ ਸਾਰੀਆਂ ਗੱਲਾਂ ਸਮਾਜ ਦੇ ਵਿੱਚ ਨੇ, ਵਸ਼ੀਕਰਨ ਨੂੰ ਲੈ ਕੇ ਮਿੱਥ ਬਣੇ ਹੋਏ ਨੇ। ਅੱਜ ਅਸੀਂ ਸਾਰੀਆਂ ਗੱਲਾਂ ਤੁਹਾਡੇ ਤੋਂ ਪੁੱਛਾਂਗੇ, ਜਾਣਾਂਗੇ ਕਿ ਸਭ ਤੋਂ ਪਹਿਲਾਂ ਤਾਂ ਵਸ਼ੀਕਰਨ ਹੈ ਕੀ ਇਹਨਾਂ ਸਭ ਵਿੱਚੋਂ? ਕੰਮਕਾਰ ਨਾ ਚੱਲਣਾ, ਉਹਨੂੰ ਅਸੀਂ ਵਸ਼ੀਕਰਨ ਮੰਨੀਏ, ਜਾਂ ਘਰ ਦੇ ਵਿੱਚ ਕਲੇਸ਼ ਰਹਿਣਾ, ਇਹਨੂੰ ਵਸ਼ੀਕਰਨ ਮੰਨੀਏ, ਸਾਡਾ ਬੇਟਾ ਸਾਡੇ ਕਹਿਣੇ 'ਚ ਨਹੀਂ, ਇਹ ਕਿਹੜੀਆਂ ਚੀਜ਼ਾਂ ਨੇ? ਕਿ ਇਹਨਾਂ ਹਰ ਚੀਜ਼ਾਂ ਪਿੱਛੇ, ਇਹਨਾਂ ਸਾਰੀਆਂ ਗੱਲਾਂ ਪਿੱਛੇ ਵਸ਼ੀਕਰਨ ਹੀ ਹੁੰਦਾ?
ਦੇਖੋ ਜੀ, ਹਰ ਚੀਜ਼ ਦੇ ਪਿੱਛੇ ਵਸ਼ੀਕਰਨ ਨਹੀਂ ਹੁੰਦਾ, ਠੀਕ ਹੈ।
ਹੂੰ
ਬਸ ਬੰਦਿਆਂ ਦੇ ਜਿੱਦਾਂ ਪਤਾ ਦਿਮਾਗ 'ਚ ਇੱਕ ਚੀਜ਼ ਥੋੜ ਬੈਠੀ ਹੈ ਕਿ ਹਰ ਕਿਸੇ ਦੇ ਬੰਦੇ ਪਤਾ ਕੀ ਹੁੰਦਾ, ਯਾਰ ਇਹਦਾ ਘਰ ਕਿੰਨਾ ਖੁਸ਼ ਹੈ, ਸਾਡੇ ਘਰੇ ਕਲੇਸ਼ ਕਿਉਂ ਰਹਿੰਦਾ, ਪੱਕਾ ਸਾਡੇ ਘਰੇ ਕਿਸੇ ਨੇ ਵਸ਼ੀਕਰਨ ਕੀਤਾ ਹੈ।
ਹੂੰ ਹੂੰ
ਉਹ ਵਸ਼ੀਕਰਨ ਨਹੀਂ ਹੁੰਦਾ। ਕਈ ਵਾਰ ਕੀ ਹੁੰਦਾ, ਬੰਦੇ ਕਈ ਜਿੱਦਾਂ ਜੈਲਸੀ ਭਾਵਨਾ ਹੁੰਦੀ ਨਾ, ਅੱਜ ਕੱਲ੍ਹ ਦੁਨੀਆ ਕੀ ਹੈ, ਸਭ ਤੋਂ ਪਹਿਲੀ ਗੱਲ ਆਪਣੇ ਦੁੱਖ ਤੋਂ ਦੁਖੀ ਨਹੀਂ ਹੈ, ਦੂਜਿਆਂ ਦੇ ਸੁੱਖ ਤੋਂ ਦੁਖੀ ਹੈ।
ਹੂੰ ਜੀ।
ਉਹਨੂੰ ਆਪਣੇ ਦੁੱਖ ਤੋਂ ਮਤਲਬ ਨਹੀਂ ਹੈ, ਠੀਕ ਹੈ। ਤਾਂ ਉਹਨੂੰ ਉਹ ਸੋਚਦੇ ਸਾਡੇ ਘਰ 'ਚ ਕਿਸੇ ਨੇ ਵਸ਼ੀਕਰਨ ਕਰਤਾ।
ਹੂੰ
ਵਸ਼ੀਕਰਨ ਕੁਛ ਨਹੀਂ ਹੁੰਦਾ। ਵਸ਼ੀਕਰਨ ਕੀ ਹੁੰਦਾ, ਮੈਂ ਪਿਛਲੇ ਇੰਟਰਵਿਊ 'ਚ ਵੀ ਦੱਸਿਆ, ਮੈਨੂੰ ਕਾਫੀ ਲੋਕਾਂ ਨੇ ਕਾਲ ਵੀ ਕੀਤੀ, ਮੈਂ ਉਹਨਾਂ ਨੂੰ ਖੁਦ ਮਨਾ ਕਰਦਾ ਰਿਹਾ, ਮੈਂ ਵੀਰ ਇੱਦਾਂ ਵਸ਼ੀਕਰਨ ਨਹੀਂ ਹੁੰਦਾ।
ਜੀ। ਹੂੰ
ਫਿਰ ਵੀ ਮੈਨੂੰ ਜਿੱਦ ਕਰਦੇ ਨਾ, ਭਾਜੀ ਤੁਸੀਂ ਇੱਕ ਵਾਰ ਟਰਾਈ ਕਰੋ, ਪੈਸੇ ਘੱਲ ਦਿੰਦੇ ਤੁਹਾਨੂੰ, ਪੈਸੇ ਭੇਜ ਦਿੰਦੇ। ਮੈਂ ਨਹੀਂ ਵੀਰ, ਜੇ ਪੈਸੇ ਬਰਬਾਦ ਹੋਣੇ ਤੇਰੇ ਤਾਂ ਪੈਸੇ ਹੀ ਬਰਬਾਦ ਹੋਣੇ, ਮੇਰਾ ਨਾਂ ਖਰਾਬ ਹੋਊਗਾ, ਤਾਂ ਮੈਂ ਕਿੱਦਾਂ ਫੜ ਲਾਂ ਪੈਸੇ।
ਬਿਲਕੁਲ।
ਹੁਣ ਇੱਕ ਬੰਦਾ ਸੀਗਾ ਜੋ ਆਪਣੀ ਬੌਸ ਤੇ ਵਸ਼ੀਕਰਨ ਕਰਾਉਣਾ ਚਾਹੁੰਦਾ ਸੀ, ਮੈਂ ਉਹ ਠੀਕ ਹੈ, ਮੈਂ ਪਿਆਰ ਕਰਦਾ ਵੀਰ। ਬੋਲ ਨਹੀਂ, ਪ੍ਰਮੋਸ਼ਨ ਵਾਸਤੇ ਚਾਹੀਦੀ ਹੈ। ਮੈਂ ਹੋ- ਠੀਕ ਹੈ, ਪ੍ਰਮੋਸ਼ਨ ਹੋ ਜੂਗੀ।
ਪ੍ਰਮੋਸ਼ਨ ਵਾਸਤੇ ਲੋਕ ਵਸ਼ੀਕਰਨ ਕਰਾਉਣਾ ਚਾਹੁੰਦੇ ਆ।
ਮੈਂ ਪ੍ਰਮੋਸ਼ਨ ਹੋ ਜੂਗੀ, ਉਦਾਂ ਹੀ ਹੋ ਜੂਗੀ, ਜਾਂ ਤਾਂ ਪੂਜਾ ਪਾਠ ਦੇ ਥਰੂ ਵਿਧੀ ਹੁੰਦੀ ਹਰ ਚੀਜ਼ ਦੀ, ਉਦਾਂ ਹੋ ਜੂ, ਇਹਦੀ ਵਸ਼ੀਕਰਨ ਕੀ ਕਰਨਾ?
ਬਿਲਕੁਲ
ਬੋਲ ਨਹੀਂ, ਮੈਂ ਉਹਦੇ ਨਾਲ ਰਿਲੇਸ਼ਨਸ਼ਿਪ ਬਣਾਉਣਾ ਚਾਹੁੰਦਾ। ਮਰ ਨਹੀਂ ਬਾਈ, ਮੈਂ ਨਹੀਂ ਕਰ ਸਕਦਾ। ਬੋਲ ਤੁਸੀਂ ਪੈਸਾ ਬੋਲੋ, ਮੂੰਹ ਮੰਗਾ ਪੈਸਾ ਦਵਾਂਗਾ ਤੁਹਾਨੂੰ। ਮਰ ਵੀਰ ਪੈਸਾ, ਮੈਂ ਪੈਸਾ ਲੈ ਕੇ ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਥੋੜੀ ਖਰਾਬ ਕਰ ਦਾਂਗਾ। ਆਹ ਤਾਂ ਗਲਤ ਹੈ ਨਾ, ਜੋ ਚੀਜ਼ ਗਲਤ ਹੈ ਉਹ ਗਲਤ ਹੈ।
ਬਿਲਕੁਲ, ਕਿਉਂਕਿ ਪਰਿਵਾਰ ਉਹਦਾ ਵੀ ਹੋ ਸਕਦਾ ਹੈ।
ਉਸ ਚੀਜ਼ ਬਿਲਕੁਲ ਉਹਦਾ ਪਰਿਵਾਰ ਟੁੱਟ ਸਕਦਾ ਹੈ। ਮੈਂ ਪੈਸੇ ਦੇ ਲਾਲਚ 'ਚ ਆ ਕੇ ਇੱਕ ਵਾਰੀ ਕਰਵਾ ਦਾਂ, ਪਰ ਉਹਦਾ ਤਾਂ ਪਰਿਵਾਰ ਟੁੱਟੂਗਾ ਅਗਲੀ ਦਾ, ਉਹਦੇ ਬੱਚੇ ਮੈਨੂੰ ਬਦਦੁਆ ਦੇਣਗੇ।
ਅੱਛਾ ਚਲੋ ਠੀਕ ਹੈ, ਤੁਸੀਂ ਮਨਾ ਕਰਤਾ, ਪਰ ਕਰਦੇ ਨੇ ਲੋਕ ਐਦਾਂ,
ਹੂੰ ਹਾਂਜੀ, ਕਈ ਹੁੰਦੇ ਨੈਗੇਟਿਵ ਹੁੰਦੇ।
ਕਰਕੇ ਦੇ ਦਿੰਦੇ ਨੇ।
ਹਾਂਜੀ, ਉਹਨਾਂ ਨੂੰ ਪੈਸਿਆਂ ਤੋਂ ਮਤਲਬ ਹੈ। ਪਰ ਉਹ ਆ ਜੋ ਵੀ ਬੰਦਾ ਨੈਗੇਟਿਵ ਕਰਾਂਦਾ, ਮੇਰੀ ਸਾਰੀ ਗੱਲ ਧਿਆਨ ਨਾਲ ਸੁਣਿਓ, ਤੁਸੀਂ ਬਲੈਕ ਮੈਜਿਕ ਦੇ ਥਰੂ ਕਰਵਾ ਤਾਂ ਲੈਂਦੇ ਹੋ, ਪਰ ਬਾਅਦ ਚ ਯਾਦ ਰੱਖਿਓ ਉਹਦਾ ਇਫੈਕਟ ਤੁਹਾਡੇ ਤੇ ਵੀ ਪੈਂਦਾ ਹੈ। ਤੁਸੀਂ ਕਿਸੇ ਦਾ ਬੁਰਾ ਕਰ ਰਹੇ ਹੋ ਨਾ, ਪਰ ਉਹ ਤੁਹਾਡੇ ਤੇ ਵੀ ਉਲਟਾ ਆਊਗਾ। ਅਗਰ ਉਸ ਤੇ ਸੌ ਪਰਸੈਂਟ ਆਊਗਾ ਤਾਂ ਅੱਸੀ ਪਰਸੈਂਟ ਤੁਹਾਡੇ ਤੇ ਵੀ ਆਊਗਾ ਔਰ ਤੁਹਾਡੇ ਪਰਿਵਾਰ ਤੇ ਆਊਗਾ।
ਤੁਸੀਂ ਬਲੈਕ ਮੈਜਿਕ ਦੀ ਗੱਲ ਕੀਤੀ, ਇਹ ਹੁੰਦਾ?
ਹਾਂਜੀ, ਬਲੈਕ ਮਤਲਬ ਜਿੱਦਾਂ ਬੋਲਦੇ ਕਿਸੇ ਦੇ ਨੈਗੇਟਿਵਿਟੀ ਪਾਣਾ, ਮਤਲਬ ਜਿੱਦਾਂ ਹੱਸਦੇ ਹੱਸਦੇ ਖੇਲਦੇ ਘਰ ਨੂੰ ਬਰਬਾਦ ਕਰਨਾ, ਉਹਨੂੰ ਅਸੀਂ ਪੋਜ਼ਿਟਿਵ ਕਰ ਸਕਦੇ ਹਾਂ। ਅਗਰ ਕਿਸੇ ਨੇ ਕਾਲਾ ਜਾਦੂ ਕੀਤਾ ਹੈ ਨਾ, ਉਹਨੂੰ ਅਸੀਂ ਕੱਟ ਸਕਦੇ ਹਾਂ, ਇੰਨੀ ਸਾਡੇ ਕੋਲ ਹੈਗੀ, ਬਟ ਅਸੀਂ ਖੁਦ ਨਹੀਂ ਕਰਦੇ।
ਹੂੰ। ਇਹ ਤਾਂ ਤੁਸੀਂ ਦੱਸਤਾ ਕਿ ਹਰ ਚੀਜ਼ ਵਸ਼ੀਕਰਨ ਨਹੀਂ ਹੁੰਦੀ, ਫਿਰ ਪੰਡਿਤ ਜੀ ਵਸ਼ੀਕਰਨ ਹੁੰਦਾ ਕੀ ਹੈ?
ਵਸ਼ੀਕਰਨ ਦੇਖੋ, ਲੋਕਾਂ ਨੇ ਜਿੱਦਾਂ ਦਿਮਾਗ 'ਚ ਭੈਮ ਜਿਹਾ ਪਾਲਿਆ ਹੋਇਆ ਹੈ। ਵਸ਼ੀਕਰਨ ਕੀ ਹੁੰਦਾ ਯਾਦ ਰੱਖਿਓ, ਵਸ਼ ਉਹਨੂੰ ਆਪ- ਆਪਾਂ ਵਸ਼ੀਕਰਨ ਦਾ ਨਾਂ ਦਿੱਤਾ ਹੈ। ਵਸ਼ੀਕਰਨ ਕੀ ਹੁੰਦਾ, ਜਿੱਦਾਂ ਮੰਨ ਲਓ ਹਸਬੈਂਡ ਵਾਈਫ 'ਚ ਕਲੇਸ਼ ਹੈਗਾ, ਵਿੱਚ ਥਰਡ ਪਰਸਨ ਆ ਗਿਆ, ਉਹਦੇ ਕਰਕੇ ਉਹਨਾਂ ਦਾ ਪਰਿਵਾਰ ਟੁੱਟ ਰਿਹਾ।
ਹੂੰ।
ਮੈਂ ਉਹ ਚੀਜ਼ ਕਰ ਸਕਦਾ, ਉਹਨਾਂ ਨੂੰ ਇਕੱਠੇ ਕਰ ਸਕਦਾ।
ਇਕੱਠੇ ਕਰ ਸਕਦੇ ਹੋ।
ਹਾਂਜੀ, ਥਰਡ ਪਾਸੀ ਨੂੰ ਪਾਰਟੀ ਨੂੰ ਆਊਟ ਕਰ ਸਕਦਾ।
ਹੂੰ
ਲਵ ਰਿਲੇਸ਼ਨ 'ਚ ਹੈ, ਮੁੰਡਾ ਕੁੜੀ ਹੈਗੇ, ਪੰਜ ਛੇ ਸਾਲ ਹੋ ਗਏ ਉਹਨਾਂ ਨੂੰ, ਫਿਰ ਵਿੱਚ ਕੋਈ ਆ ਕੇ ਉਹਨਾਂ ਨੂੰ ਕਲੇਸ਼ ਪਾ ਗਿਆ, ਠੀਕ ਹੈ, ਮੈਂ ਉਹਨਾਂ ਨੂੰ ਇੱਕ ਕਰ ਸਕਦਾ। ਲਵ ਮੈਰਿਜ ਵਾਸਤੇ ਜਿੱਦਾਂ ਇੰਟਰਕਾਸਟ ਮੈਰਿਜ ਵਾਸਤੇ, ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਜ਼ਿਆਦਾ ਲੋਕੀ ਸੋਚਦੇ ਤੇ ਹਾਂ ਪੇਰੈਂਟਸ ਨਹੀਂ ਮੰਨਦੇ ਮੁੰਡੇ ਜਾਂ ਕੁੜੀ ਦੇ, ਤਾਂ ਇੱਕ ਵਾਰ ਸੰਪਰਕ ਜ਼ਰੂਰ ਕਰਨ ਮੇਰੇ ਨਾਲ, ਉਸ ਚੀਜ਼ ਦੇ ਮੈਂ ਜਵਾਬਦਾਰ ਲੈਂਦਾ।
ਹੂੰ। ਪੇਰੈਂਟਸ ਨਹੀਂ ਮੰਨਦੇ ਅਕਸਰ।
ਜੋ ਚੀਜ਼ ਮੈਂ ਕਰ ਸਕਦਾ, ਮੈਂ ਪਿਛਲੇ ਇੰਟਰਵਿਊ 'ਚ ਬੋਲੀ ਸੀ, ਮੇਰੇ ਕੋਲ ਕਾਫੀ ਕਾਲਾਂ ਆਈ ਹੈ, ਨੋ ਡਾਊਟ, ਬਟ ਜੋ ਕਾਲਾਂ ਜਿੰਨੀ ਵੀ ਆਈ ਹੈ ਨਾ, ਸਾਰੀ ਇਦਾਂ ਆਈ ਹੈ ਕਿ ਉਹ ਕਰ ਦੋ, ਉਹ ਕਰ ਦੋ। ਮਰਜੀ ਮੈਂ ਕਿਸੇ ਦਾ ਬੁਰਾ ਨਹੀਂ ਕਰਦਾ, ਜੈਨੂਅਲ ਚੀਜ਼ ਕਰਨੀ ਹੈ। ਮੈਂ ਪਿਛਲੀ ਵੀਡੀਓ ਬੋਲਿਆ ਸਭ ਨੂੰ, ਹੱਲੇ ਵੀ ਬੋਲ ਰਿਹਾ ਜੀ, ਜੈਨੂਅਲ ਪ੍ਰੋਬਲਮ ਹੈ, ਮੇਰੇ ਕੋਲ ਆਓ, ਸੋਲੂਸ਼ਨ ਮੈਂ ਦੇਵਾਂਗਾ, ਗਰੰਟੀ ਮੇਰੀ ਉਸ ਚੀਜ਼ ਦੀ।
ਹੂੰ।
ਬਟ ਤੁਸੀਂ ਦੂਜੇ ਚੀਜ਼ਾਂ ਕੇ ਲਈ ਆਓਗੇ ਤਾਂ ਮੈਨੂੰ ਕਾਲ ਵੀ ਨਾ ਕਰਿਓ ਜੀ। ਪੋਜ਼ਿਟਿਵ ਚੀਜ਼ ਹੋਏ ਮੈਨੂੰ ਕਾਲ ਕਰੋ, ਤੁਹਾਨੂੰ ਨਾ ਤਾਂ ਕਦੇ ਭੈਮ ਚ ਪਾਵਾਂਗਾ, ਨਾ ਤੁਹਾਨੂੰ ਕਿਸੇ ਉੱਦਾਂ ਕਰਾਂਗਾ ਕਿ ਵੀ ਤੁਹਾਡੇ ਚ ਭੈਮ ਹੈ, ਤੁਹਾਨੂੰ ਭੈਮ ਚ ਪਾਤਾ, ਤੁਹਾਡਾ ਦਿਮਾਗ ਖਰਾਬ ਕਰਤਾ, ਐਦਾਂ ਦਾ ਕੁਝ ਨਹੀਂ ਹੈ ਜੀ।
ਅੱਛਾ ਪੰਡਿਤ ਜੀ, ਜਿਵੇਂ ਕਿ ਮੰਨ ਲਓ ਕਿ ਕਿਸੇ ਤੇ ਵਸ਼ੀਕਰਨ ਹੋਇਆ ਹੋਇਆ, ਇਲਾਜ ਕਿਵੇਂ ਕਰਦੇ ਹੋ, ਪਤਾ ਕਿਵੇਂ ਚੱਲਦਾ ਵੀ ਇਹ ਬੰਦੇ ਤੇ ਵਸ਼ੀਕਰਨ ਹੋਇਆ?
ਹਾਂਜੀ, ਉਹ ਦੇਖੋ ਵਸ਼ੀਕਰਨ ਕੀ ਹੁੰਦਾ, ਜਿੱਦਾਂ ਬੋਲਦੇ ਜੋ ਮੈਂ ਤੁਹਾਨੂੰ ਦੱਸਿਆ ਸੀ ਨਾ, ਹਲੇ ਬਲੈਕ ਮੈਜਿਕ ਕਰਦੇ ਆ।
ਜੀ।
ਉਹ ਕੀ ਕਰਦੇ, ਕੁਝ ਟਾਈਮ ਵਾਸਤੇ ਬੰਦਾ ਤੁਹਾਡੇ ਕੰਟਰੋਲ 'ਚ ਤਾਂ ਕਰ ਦੂਗੇ, ਉਹਦੇ ਘਰ 'ਚ ਕਲੇਸ਼ ਛਿੜ ਜੂਗਾ, ਉਹ ਚੀਜ਼ ਕਰ ਦੂਗੇ, ਪਰ ਉਹਦੇ ਲੱਛਣ ਸਾਫ਼ ਪਤਾ ਚੱਲਦਾ ਕਿ ਇੱਕ ਤਾਂ ਘਰਦਿਆਂ ਦਾ ਕਹਾ ਨਹੀਂ ਮੰਨੂਗਾ, ਕੂੜਾ ਕੁੜੀ ਹੋਏ ਚਾਹੇ ਮੁੰਡਾ ਹੋਏ, ਚਾਹੇ ਜੈਂਟਸ ਵੀ ਹੋਏ, ਲੇਡੀਜ਼ ਹੋਏ, ਵਿਆਹੀ ਹੋਏ, ਚਾਹੇ ਬਜ਼ੁਰਗ ਹੀ ਹੋਏ,
ਹੂੰ ਮਤਲਬ ਚੰਗੀ ਗੱਲ ਕਰਨੀ ਆ ਤਾਂ ਉਹਨੇ ਸੁਣਨੀ ਨਹੀਂ।
ਉਹਨੇ ਕੁਝ ਨਹੀਂ ਸੁਣਨੀ।
ਹੂੰ।
ਉਹਨੇ ਉਹਨੂੰ ਤੁਸੀਂ ਪੋਜ਼ੀਟਿਵ ਚੀਜ਼ਾਂ ਬੋਲੋਗੇ ਨਾ, ਉਹਨੇ ਨੈਗੇਟਿਵਿਟੀ ਕਰਨੀ ਹੈ।
ਹੂੰ।
ਬਾਹਰ ਦਾ ਕੋਈ ਬੋਲੂਗਾ ਉਹਦੀ ਮੰਨੂਗਾ, ਪਰ ਘਰਦਿਆਂ ਦੀ ਨਹੀਂ ਮੰਨੂਗਾ।
ਹੂੰ।
ਉਹ ਬੰਦੇ ਤਾਂ ਤੁਰੰਤ ਸੰਪਰਕ ਕਰਨ ਮੇਰੇ ਨਾਲ ਕਿ ਫਿਰ ਮੈਂ ਸਾਰਾ ਦੱਸ ਦਾਂਗਾ ਕੀ ਕੀਤਾ ਹੈ।
ਠੀਕ ਹੈ। ਹੂੰ। ਯਾਨੀ ਇਹ ਨਿਸ਼ਾਨੀਆਂ ਨੇ, ਇਹ ਲੱਛਣ ਨੇ।
ਹਾਂ,
ਹੋਰ ਵੀ ਕੋਈ ਨਿਸ਼ਾਨੀ ਹੁੰਦੀ ਹੈ?
ਨਿਸ਼ਾਨੀ
ਤੁਸੀਂ ਬੰਦੇ ਦਾ ਚਿਹਰਾ ਵੇਖ ਕੇ ਪੜ੍ਹ ਲੈਂਦੇ ਹੋ ਕਿ ਇਹ ਬੰਦਾ ਵਸ਼ੀਕਰਨ ਦੇ ਅਧੀਨ ਹੈ?
ਹਾਂਜੀ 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 ਅਸੀਂ ਫੋਟੋ ਮੰਗਾਉਂਦੇ ਹਾਂ ਪਹਿਲਾਂ, ਉਹਨਾਂ ਤੋਂ ਲੱਛਣ ਪੁੱਛਦੇ ਘਰਦਿਆਂ ਤੋਂ ਕਿ ਹਾਂ ਵੀ ਫੋਟੋ ਭੇਜੋ ਤੁਸੀਂ, ਮੈਂ ਦੇਖਾਂਗਾ ਪਹਿਲਾਂ, ਡੇਟ ਆਫ ਬਰਥ ਵਗੈਰਾ ਮੰਗਾਉਂਦਾ, ਫੋਟੋ ਮੰਗਾਉਂਦਾ, ਉਹਦੇ ਲੱਛਣ ਪੁੱਛਦਾ ਮੈਂ, ਠੀਕ ਹੈ, ਫਿਰ ਉਹ ਕਰਕੇ, ਠੀਕ ਹੈ।
ਹੂੰ। ਹੂੰ।
ਅਤੇ ਇੱਕ ਚੀਜ਼ ਹੋਰ ਇਹਨਾਂ ਨੂੰ ਮੈਂ ਪਹਿਲੇ ਮੀਡੀਆ 'ਚ ਹੀ ਬੋਲਿਆ, ਦੇਖੋ ਜੀ ਮੈਂ ਵੀ ਬਾਹਮਣ ਹੈਗਾ, ਮੇਰਾ ਵੀ ਢਿੱਡ ਲੱਗਿਆ, ਪੰਜ ਸੌ ਇਕਵੰਜਾ ਮੇਰੀ ਫੀਸ ਹੈਗੀ, ਉਹ ਮੈਂ ਪਹਿਲਾਂ ਹੀ ਬੋਲੀ ਹਰ ਵੀਡੀਓ 'ਚ, ਫਿਰ ਵੀ ਬੋਲਦੇ ਫੀਸ ਦੇਣੀ ਜ਼ਰੂਰੀ ਹੈ। ਉਹ ਫੀਸ ਨੂੰ ਪੁੱਛਦੇ ਆ ਇਸੀ 'ਚ ਕੰਮ ਹੋ ਜਾਊਗਾ।
ਹੂੰ।
ਤਾਂ ਉਹੀ ਚੀਜ਼ ਹੈ, ਮੇਨ ਲੱਛਣ ਆਈ ਹੈ ਜੋ ਘਰ 'ਚ ਇੱਕ ਤਾਂ ਗੱਲ ਮੰਨਣਾ ਬੰਦ ਕਰ ਦੂਗਾ, ਕਿਸੇ ਦੀ ਸੁਣੂਗਾ ਨਹੀਂ, ਘਰ ਵਾਲਿਆਂ ਨੇ ਕੁਝ ਵੀ ਬੋਲਿਆ ਉਹਨੇ ਕੰਨ ਤੋਂ ਕੱਢ ਦੇਣਾ ਇੱਧਰੋਂ, ਠੀਕ ਹੈ, ਬਸ ਆਹ ਲੱਛਣ ਹੈਗੇ।
ਹੂੰ।
ਇੱਕ ਰਾਤੀ ਅਚਾਨਕ ਉੱਠ ਕੇ ਕਿੱਥੇ ਚਲੇ ਜਾਏ, ਉਹ ਲੱਛਣ।
ਹੂੰ। ਇਹ ਹੁੰਦਾ, ਤੁਸੀਂ ਸੁਣਿਆ ਕਦੇ ਵੀ ਲੋਕ ਆਪਣੇ ਘਰਾਂ ਤੋਂ ਚਲੇ ਜਾਂਦੇ ਨੇ ਉੱਠ ਕੇ?
ਮੈਂ ਕਾਫੀ ਕਲਾ ਹਾਂਜੀ, ਕਾਫੀ ਕਲਾਇੰਟ ਸੋਲਵ ਕੀਤੇ ਹੈ ਜੀ।
ਹੂੰ।
ਉਹ ਉੱਠ ਕੇ ਜਾਊਗੇ ਚੌਰਾਹੇ 'ਤੇ ਸਿਰਫ ਸੋ ਚੋ ਹਾਂ ਸੋ ਜੂਗੇ ਜਾ ਕੇ।
ਅੱਛਾ, ਚ ਚੌਰਾਹੇ ਤੇ ਜਾਊਗਾ। ਠੀਕ ਹੈ।
ਜਿੱਦਾਂ ਕੋਈ ਥੜੀ ਹੋ ਗਈ, ਜਿੱਦਾਂ ਆਪਣੇ ਪਿੰਡਾਂ 'ਚ ਸ਼ਹਿਰਾਂ 'ਚ ਹੁੰਦਾ ਕਈ ਵਾਰ ਥੜੀ ਹੁੰਦੀ ਬੱਸ ਸਟੈਂਡ ਦੇ ਕੋਲ, ਉੱਦਾਂ ਉਹ ਚੌਰਾਹੇ ਹੋਣਾ ਚਾਹੀਦਾ ਨੇੜੇ, ਉੱਧਰ ਸੋ ਜੂਗੇ ਜਾ ਕੇ।
ਹੂੰ। ਇੱਥੋਂ ਤੁਸੀਂ ਯਾਨੀ ਆਇਡੈਂਟੀਫਾਈ ਕਰ ਲੈਂਦੇ ਹੋ ਕਿ ਬੰਦੇ ਤੇ ਹੋਇਆ ਹੋਇਆ।
ਹਾਂਜੀ, ਕਈ ਵਾਰ ਸਾਨੂੰ ਜਾਣਾ ਵੀ ਪੈਂਦਾ, ਅਸੀਂ ਅਗਲੇ ਦੇ ਘਰੇ ਵੀ ਜਾ ਸਕਦੇ ਹਾਂ ਜਾਂ ਅਗਲੇ ਨੂੰ ਮੇਰੇ ਆਫਿਸ ਵੀ ਬੁਲਾ ਸਕਦੇ।
ਹੂੰ।
ਚੰਡੀਗੜ੍ਹ ਮੇਰਾ ਆਫਿਸ ਹੈਗਾ, ਜਦ ਵੀ ਵਿਜ਼ਿਟ ਕਰਨਾ ਆਉਣ ਤੋਂ ਇੱਕ ਦਿਨ ਪਹਿਲਾਂ ਟਾਈਮ ਲੈ ਲਓ, ਕਿਉਂਕਿ ਮੈਂ ਇੱਧਰ ਉੱਧਰ ਜਜਮਾਨਾਂ ਦੇ ਕੋਲ ਗਿਆ ਹੁੰਦਾ ਜੀ, ਕਿਉਂਕਿ ਬੰਦਾ ਦੂਰ ਤੋਂ ਆਊਗਾ, ਉਹਦਾ ਟਾਈਮ ਨਾ ਬਰਬਾਦ ਹੋਏ, ਇਸ ਇਹਦੇ ਵਾਸਤੇ ਇੱਕ ਦਿਨ ਪਹਿਲਾਂ ਟਾਈਮ ਲੈ ਲਓ, ਕਿਉਂਕਿ ਮੈਂ ਜਿਹਨੂੰ ਜਿਹਨੂੰ ਟਾਈਮ ਦਿੱਤਾ ਹੁੰਦਾ ਉਹਦੇ ਵਾਸਤੇ ਮੈਂ ਵੇਟ ਕਰਦਾ।
ਹੂੰ। ਜੀ। ਹੂੰ। ਜੀ। ਅੱਛਾ ਪੰਡਿਤ ਜੀ, ਇੱਕ ਗੱਲ ਮੈਂ ਅ, ਤੁਸੀਂ ਇਹ ਦੇਖ ਲਓ ਕਿ ਦਰਸ਼ਕਾਂ ਵੱਲੋਂ ਹੀ ਪੁੱਛਣਾ ਚਾਹੁੰਦਾ ਕਿ ਬਹੁਤ ਤਰ੍ਹਾਂ ਦੀਆਂ ਗੱਲਾਂ ਨੇ ਅਕਸਰ ਘਰਾਂ ਦੇ ਵਿੱਚ ਸੁਣਨ ਨੂੰ ਮਿਲਦਾ, ਦਰਸ਼ਕ ਵੀ ਧਿਆਨ ਦੇਣ, ਅਕਸਰ ਸੁਣਨ ਨੂੰ ਮਿਲਦਾ ਕਿ ਕੋਈ ਪਈ ਚੀਜ਼ ਗਾਇਬ ਹੋ ਗਈ ਹੈ।
ਹਾਂ। ਹੂੰ ਹੂੰ
ਕਈ ਵਾਰੀ ਇਹ ਹੁੰਦਾ ਕਿ ਕਿਸੇ ਦਾ ਕੋਈ ਸੰਬੰਧਿਤ ਕੱਪੜਾ, ਕੋਈ ਟਾਵਲ, ਕੋਈ ਤੌਲੀਆ, ਕੋਈ ਰੁਮਾਲ, ਉਹ ਨਹੀਂ ਲੱਭਦਾ, ਉਹ ਗਾਇਬ ਹੋ ਜਾਂਦਾ, ਕਿਸੇ ਔਰਤ ਦੀ ਚੁੰਨੀ। ਕੀ ਇਹਨਾਂ ਸਭ ਚੀਜ਼ਾਂ ਦਾ ਇਸਤੇਮਾਲ ਵਸ਼ੀਕਰਨ ਵਿੱਚ ਹੋ ਸਕਦਾ ਹੈ?
ਆ ਵਸ਼ੀਕਰਨ ਨਹੀਂ ਆ, ਕਾਬੂ ਕਰਨ ਵਾਸਤੇ ਹੁੰਦਾ ਹੈ।
ਅੱਛਾ ਜੀ।
ਠੀਕ ਹੈ, ਇਹਨੂੰ ਆਪਾਂ ਵਸ਼ੀਕਰਨ ਬੋਲਦੇ। ਉਹ ਕੀ ਕਰਦੇ, ਜਿੱਦਾਂ ਉਹਨਾਂ ਨੂੰ ਉਸ ਘਰ ਤੋਂ ਕੋਈ ਕੰਮ ਹੈ, ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਭਾਈ ਭਾਈ ਦਾ ਨਹੀਂ ਹੈਗਾ ਦੁਸ਼ਮਣੀ, ਉਹ ਜਿੱਦਾਂ ਜਾਇਦਾਦ ਦਾ ਕੁਝ ਬੰਦਾ, ਉਹਨਾਂ ਦੇ ਖਾਸ ਕਰ ਅਗਰ ਕਿਸੇ ਲੇਡੀਜ਼ ਦੇ ਹੱਕ 'ਚ ਸਭ ਕੁਝ ਹੈ, ਜੇ ਉਹਦੇ ਅੰਡਰਗਾਰਮੈਂਟ ਵਗੈਰਾ ਗਾਇਬ ਹੋ ਰਹੇ ਹੈ ਜਾਂ ਉਹਦੀ ਚੁੰਨੀ ਗਾਇਬ ਹੋ ਰਹੀ ਹੈ, ਉਹਨੂੰ ਲੱਗੇ ਮੈਂ ਸੁੱਤੀ ਸੀ ਮੇਰੇ ਬਾਲ ਵੱਢ ਲਏ ਕਿਸੇ ਨੇ, ਉਹ ਚੇਤਾਵਨੀ 'ਚ ਰਹੇ ਤੇ ਤੁਰੰਤ ਫੋਨ ਕਰੇ।
ਹੂੰ। ਹੂੰ।
ਐਸਾ ਕੀ ਕਰਦੇ ਆ ਉਹਨਾਂ ਚੀਜ਼ਾਂ ਦੇ ਨਾਲ?
ਬਸ ਪੂਰਾ ਦਿਮਾਗ ਘੁਮਾ ਦੇਣਾ ਉਹਨਾਂ ਨੇ, ਜੋ ਉਹਨਾਂ ਨੇ ਬੋਲਣਾ ਉਹੀ ਹੋਊਗਾ।
ਕੋਈ ਤਾਂਤਰਿਕ ਵਿੱਦਿਆ ਹੁੰਦੀ ਹੈ, ਵਿਧੀ ਹੁੰਦੀ ਹੈ ਕੋਈ?
ਆ ਆ ਉਹੀ ਨੈਗੇਟਿਵਿਟੀ ਆਉਂਦੀ ਹੈ।
ਹੂੰ।
ਆ ਜੋ ਬੰਦੇ ਕਰਾਉਂਦੇ ਨਾ, ਪਛਤਾਉਂਦੇ ਉਹ ਵੀ ਹੈ।
ਹੂੰ।
ਉਹਦਾ ਤਾਂ ਚਲੋ ਜੋ ਹੋਣਾ ਹੋਣਾ, ਪਰ ਜਿਹਨੇ ਕਰਵਾਇਆ ਉਸ ਤੇ ਵੀ ਅਸਰ ਹੋਣਾ, ਕਿਉਂਕਿ ਤੰ- ਤਾਂਤਰਿਕ ਵਿਧੀ ਔਰ ਆਹ ਜਿੱਦਾਂ ਬਲੈਕ ਮੈਜਿਕ ਦਾ ਇੱਕ ਵਾਰ ਸਹਾਰਾ ਲੈ ਕੇ ਆਪਾਂ ਕਰ ਤਾਂ ਲੈਂਦੇ ਆ, ਪਰ ਬਾਅਦ ਚ ਪਛਤਾਉਂਦੇ ਖੁਦ ਆ।
ਹੂੰ। ਠੀਕ ਹੈ। ਮੰਨ ਲਓ ਵੀ ਕਿ ਕੋਈ ਤੁਹਾਡੇ ਕੋਲੇ ਆ ਗਿਆ, ਕਿਸੇ ਨੇ ਕਿਹਾ ਵੀ ਬਚਪਨ ਵਿੱਚ ਹੀ ਮੈਨੂੰ ਕੁਝ ਖਿਲਾਤਾ ਸੀ। ਬੜੇ ਲੋਕ ਦੱਸਦੇ ਆ ਕਿ ਬਚਪਨ ਦੇ ਵਿੱਚ ਹੀ ਬੱਚੇ ਨੂੰ ਕੁਝ ਖਿਲਾ ਦਿੰਦੇ ਨੇ, ਬਾਅਦ ਚੋਂ ਵੱਡਾ ਹੋ ਕੇ ਉਹ ਕਦੇ ਮਾਂ-ਬਾਪ ਦੇ ਕਹਿਣੇ ਵਿੱਚ ਨਹੀਂ ਆਉਂਦਾ।
ਹਾਂਜੀ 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 ਹੂੰ
ਇਸ ਚੀਜ਼ ਦਾ ਹੱਲ ਕਰ ਸਕਦੇ ਹੋ?
ਹਾਂਜੀ, ਬਿਲਕੁਲ ਕਰ ਸਕਦੇ ਹਾਂ।
ਇਹਦੀ ਕੀ ਵਿਧੀ ਹੁੰਦੀ ਹੈ?
ਬਚ ਵਿਧੀ ਦੇਖੋ, ਵਿਧੀ ਦਾ ਤਾਂ ਇੱਦਾਂ ਹੈ, ਉਹ ਆਊਗੇ, ਬੈਠੂਗੇ ਮੇਰੇ ਕੋਲ, ਪਹਿਲੇ ਮੈਂ ਬੱਚੇ ਨੂੰ ਦੇਖਾਂਗਾ। ਜੇ ਬੱਚਾ ਨਹੀਂ ਆਉਂਦਾ, ਉਹਨਾਂ ਦਾ ਕਹਿਣ 'ਤੇ ਨਹੀਂ ਮੰਨਦਾ, ਤਾਂ ਬੱਚੇ ਦੀ ਪੈਰ ਦੀ ਮਿੱਟੀ ਲਿਆਓ ਜਾਂ ਬੱਚੇ ਦੇ ਕੱਪੜੇ ਲਿਆਓ ਜਾਂ ਬੱਚੇ ਦੀ ਫੋਟੋ ਉਹਦੇ ਹੱਥ ਲਗਵਾ ਕੇ ਕੁਝ ਵੀ ਲਿਆਓ। ਉਸ 'ਚ ਨੈਗੇਟਿਵਿਟੀ ਸਾਫ਼ ਪਤਾ ਚੱਲ ਜਾਂਦੀ। ਜਿੱਦਾਂ ਜੋਤ 'ਚ ਬੈਠਾਂਗੇ ਨਾ, ਉਸ ਚੀਜ਼ 'ਚ ਹੀ ਨੈਗੇਟਿਵਿਟੀ ਆ ਜਾਂਦੀ ਸਾਰੀ, ਕਿ ਹਾਂ ਵੀ ਉਹ ਉਹਨਾਂ ਦੇ ਘਰ ਦੇ ਸਾਹਮਣੇ ਹੀ ਆ ਜੂਗੀ ਸਾਰੀ, ਕਿ ਹਾਂ ਵੀ ਆਹ ਨੈਗੇਟਿਵਿਟੀ ਹੈ।
ਹੂੰ। ਹੂੰ। ਹੂੰ।
ਮੈਨੂੰ ਸਾਰੀ ਸਮਝ ਆ ਜਾਂਦੀ ਹੈ। ਆਪਣੇ ਘਰ ਜ਼ਿਆਦਾ ਦਿੱਕਤ ਹੈ, ਘਰ ਦੇ ਪਰਿਵਾਰ ਜ਼ਿਆਦਾ, ਮੈਂ ਆਪਣੇ ਘਰ ਦੀ ਝਾੜੂ ਮਾਰੋ, ਜੋ ਸਵੇਰ ਦੀ ਪਹਿਲੀ ਝਾੜੂ ਜੋ ਮਿੱਟੀ ਵਿੱਚ ਬਣੇ, ਉਹ ਮਿੱਟੀ ਲੈ ਕੇ ਆ ਜਾਓ।
ਠੀਕ ਹੈ।
ਹੂੰ
ਅੱਛਾ, ਬਹੁਤੇ ਲੋਕ ਨਾ ਇਹ ਸਮਝਦੇ ਆ ਕਿ ਵਸ਼ੀਕਰਨ ਸਿਰਫ ਇੱਕ ਬਣਾਈ ਹੋਈ ਗੱਲ ਹੈ। ਜੇ ਮੈਂ ਕਹਾਂ ਤੁਸੀਂ ਮੈਨੂੰ ਵਸ਼ ਕਰਕੇ ਦਿਖਾ ਸਕਦੇ ਹੋ?
ਵਸ਼ੀਕਰਨ, ਤੁਸੀਂ ਵਸ਼ੀਕਰਨ ਸਿਰਫ ਸੁਣਿਆ ਔਰ ਬੋਲਿਆ ਹੈ, ਵਸ਼ੀਕਰਨ ਦਾ ਅਸਲੀ ਮਤਲਬ ਤੁਹਾਨੂੰ ਪਤਾ ਨਹੀਂ।
ਹੂੰ। ਹੂੰ।
ਠੀਕ ਹੈ, ਜੇ ਵਸ਼ੀਕਰਨ ਹੋ ਗਿਆ ਨਾ ਵੀਰ, ਜੋ ਹਲੇ ਐਂਕਰ ਕਰ ਰਹੇ ਹੋ ਤੁਸੀਂ, ਕੁਝ ਨਹੀਂ ਕਰ ਪਾਓਗੇ।
ਮੈਂ ਭੁੱਲ ਜਾਵਾਂਗਾ।
ਅੱਸੀ ਪਚਾਨਵੇਂ ਪਰਸੈਂਟ ਤੱਕ ਮਾਈਂਡਲੀ ਡਿਸਟਰਬ ਰਹੋਗੇ, ਕੁਝ ਵੀ ਚੀਜ਼ ਹੋਊਗੀ ਦਿਮਾਗ 'ਚ ਯਾਦ ਨਹੀਂ ਰਹੂਗੀ।
ਹੂੰ। ਹੂੰ।
ਦੋ ਮਿੰਟ ਪਹਿਲਾਂ ਤੋਂ ਕੁਝ ਬੋਲਾਂਗਾ, ਤੁਸੀਂ ਉਹ ਭੁੱਲ ਜਾਓਗੇ।
ਹੂੰ।
ਕਰਨਾ ਆਸਾਨ ਹੈ ਵੀਰ, ਉਹਨੂੰ ਤੋੜਨਾ ਬਹੁਤ ਮੁਸ਼ਕਿਲ ਹੈ।
ਹੂੰ।
ਫਿਰ ਉਹਨੂੰ ਤੋੜਨ ਦੇ ਬਾਅਦ ਵੀ ਨਾ ਤੇਰਾ ਦਿਮਾਗ ਹਿੱਲਿਆ ਰਹਿਣਾ, ਕਦੇ ਇੱਧਰੋਂ ਦੁਖ ਰਿਹਾ, ਕਦੇ ਇੱਧਰੋਂ ਦੁਖ ਰਿਹਾ।
ਹੂੰ।
ਤਾਂ ਮੈਂ ਤਾਂ ਇਹੀ ਬੋਲਾਂਗਾ, ਕਦੇ ਵੀ ਕਿਸੇ ਦੇ ਦਿਮਾਗ ਨਾਲ ਨਾ ਖੇਡੋ, ਕਿ ਰੱਬ ਨੇ, ਕਿਉਂਕਿ ਸਭ ਤੋਂ ਪਹਿਲੀ ਗੱਲ ਆਪਾਂ ਵੀ ਰੱਬ ਨੂੰ ਜਾਨ ਦੇਣੀ ਹੈ।
ਹੂੰ। ਬਿਲਕੁਲ।
ਰੱਬ ਨੇ ਆਪਾਂ ਨੂੰ ਹੁਨਰ ਦਿੱਤਾ ਹੈ, ਵਿੱਦਿਆ ਦਿੱਤੀ ਹੈ, ਤਾਂ ਉਹਦਾ ਆਦਰ ਕਰੋ, ਲੋਕਾਂ ਦਾ ਭਲਾ ਕਰੋ।
ਹੂੰ। ਅੱਛਾ, ਜ਼ਰੂਰਤਮੰਦ ਆਉਂਦੇ ਆ ਤੁਹਾਡੇ ਕੋਲੇ?
ਹਾਂਜੀ, ਆਉਂਦੇ ਆ।
ਅ, ਵਸ਼ੀਕਰਨ। ਅੱਛਾ, ਇੱਕ ਗੱਲ ਮੇਰੇ ਮ- ਅ, ਦਿਮਾਗ ਦੇ ਵਿੱਚ ਹੈ, ਸਵਾਲ ਹੈ ਵੱਡਾ, ਵਸ਼ੀਕਰਨ ਚੰਗਾ ਹੈ ਕਿ ਮਾੜਾ ਹੈ?
ਦੇਖੋ ਜੀ, ਮਾੜਾ ਵੀ ਹੈਗਾ, ਚੰਗਾ ਵੀ ਹੈਗਾ। ਮਾੜਾ ਉਸ ਵਾਸਤੇ ਹੈਗਾ ਜਿੱਦਾਂ ਕੋਈ ਕਿਸੇ ਨੂੰ ਯੂਜ਼ ਕਰਨਾ ਚਾਹੁੰਦਾ, ਉਹ ਮਾੜਾ ਹੈ।
ਹੂੰ।
ਚੰਗਾ ਇਸ ਵਾਸਤੇ ਕਿ ਆਪਸ 'ਚ ਰਿਲੇਸ਼ਨਸ਼ਿਪ 'ਚ ਹੈਗੇ, ਹੁਣ ਕੁੜੀ ਮੰਨ ਲਓ ਆਪਣੇ ਮਾਪਿਓ ਕਰਕੇ ਜਾਂ ਇੱਧਰ ਕਰਕੇ ਉਹ ਮੁੰਡੇ ਨਾਲ ਹੁਣ ਵਿਆਹ ਨਹੀਂ ਕਰਨਾ ਚਾਹੁੰਦੀ, ਜਾਂ ਮੰਨ ਲਓ ਮੁੰਡਾ ਆਪਣੇ ਮਾਪਿਓ ਕਰਕੇ ਕੁੜੀ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ। ਹੁਣ ਉਹਨਾਂ ਦਾ ਹੁੰਦਾ ਕੀ ਹੈ, ਉਹ ਦਸ ਦਸ ਸਾਲ ਤੱਕ ਰਿਲੇਸ਼ਨ 'ਚ ਰਹਿ ਲੈਂਦੇ ਆ, ਔਰ ਆਪ ਤੁਸੀਂ ਜਾਣਦੇ ਫਿਰ ਉਹਨਾਂ 'ਚ ਬਚਿਆ ਕੀ ਦੋਨੋਂ 'ਚ?
ਹੂੰ।
ਜਿੱਦਾਂ ਦੋਨੋਂ ਹੀ ਇੱਕ ਇੱਕ ਪੁਆਇੰਟ ਹੈ, ਮੁੰਡਾ ਵੀ ਡਿਪਰੈਸ਼ਨ 'ਚ ਜਾਂਦਾ ਹੈ, ਕੁੜੀ ਵੀ ਡਿਪਰੈਸ਼ਨ 'ਚ ਜਾਂਦੀ ਹੈ। ਉਹਨਾਂ ਨੂੰ ਮਿਲਾਉਣਾ ਕੀ, ਦੋਨਾਂ ਦੀ ਜ਼ਿੰਦਗੀ ਬਣਾਉਣਾ ਹੈ, ਉਹ ਚੰਗਾ ਹੈ।
ਹੂੰ।
ਜੋ ਮਾੜਾ ਹੈ ਉਹ ਕਿੱਦਾਂ ਹੈ ਕਿ ਮੈਂ ਇਹਦੇ ਨਾਲ ਯੂਜ਼ ਹੋਣਾ ਯੂਜ਼ ਕਰਨਾ ਚਾਹੁੰਦਾ ਬਸ ਮੈਨੂੰ, ਉਹ ਗਲਤ ਹੈ।
ਹੂੰ।
ਕਿਸੇ ਦੀ ਗ੍ਰਸਤੀ ਬਰਬਾਦ ਨਹੀਂ ਕਰ ਸਕਦੇ।
ਜੀ। ਹੂੰ।
ਮਾੜੇ ਜਿਹੇ ਪੈਸੇ ਦੇ ਲਾਲਚ ਪਿੱਛੇ ਕਿਸੇ ਦੀ ਗ੍ਰਸਤੀ ਬਰਬਾਦ ਨਾ ਕਰੋ।
ਜੀ।
ਜੇ ਮਾੜੇ ਬੰਦੇ ਜੋ ਕਰ ਰਹੇ, ਮੈਂ ਤਾਂ ਉਹ ਵੀ ਬੋਲਾਂ ਕਿ ਕਿਸੇ ਦੀ ਗ੍ਰਸਤੀ ਬਰਬਾਦ ਨਾ ਕਰੋ, ਪੋਜ਼ਿਟਿਵ ਕਰੋ, ਵਧੀਆ ਕਰੋ, ਲਵਰ ਲਵਰ ਨੂੰ ਮਿਲਾਓ, ਹਸਬੈਂਡ ਵਾਈਫ ਨੂੰ ਮਿਲਾਓ,
ਹਰ ਵਸ਼ੀਕਰਨ ਦੀ ਵਿਧੀ ਅਲੱਗ ਹੁੰਦੀ ਹੈ, ਉਹਦੇ ਇਲਾਜ ਦੇ ਤਰੀਕੇ ਇੱਕੋ ਹੀ ਤਰੀਕਾ ਵਰਤਿਆ ਜਾਂਦਾ ਕਿ ਅਲੱਗ ਹੁੰਦਾ?
ਨਹੀਂ ਜੀ, ਵਸ਼ ਅਲੱਗ। ਹਰ ਵਸ਼ੀਕਰਨ ਵਸ਼ੀਕਰਨ ਇੱਕ ਤਰ੍ਹਾਂ ਦਾ ਨਹੀਂ ਹੁੰਦਾ, ਕਈ ਤਰ੍ਹਾਂ ਦਾ ਹੁੰਦਾ ਔਰ ਹਰ ਵਸ਼ੀਕਰਨ ਦੀ ਵਿਧੀ ਅਲੱਗ ਹੁੰਦੀ ਹੈ।
ਹੂੰ। ਕਿਹੜੀਆਂ ਤਾਕਤਾਂ ਕੰਮ ਕਰਦੀਆਂ ਇਹਨਾਂ ਪਿੱਛੇ?
ਅਸੀਂ ਤਾਂ ਪੋਜ਼ੀਟਿਵ ਕਰਦੇ ਜੀ।
ਤੁਸੀਂ ਪੋਜ਼ਿਟਿਵ ਕਰਦੇ ਹੋ।
ਹਾਂਜੀ, ਅਸੀਂ ਨੈਗੇਟਿਵ ਵਾਲਾ ਕਰਦੇ ਨਹੀਂ ਯੂਜ਼।
ਹੂੰ। ਬੜੇ ਲੋਕ ਕਹਿੰਦੇ ਆ ਕਿ ਕਿਸੇ ਨੇ ਪ੍ਰੇਤ ਛੱਡ ਦਿੱਤਾ ਆ, ਕਿਸੇ ਨੇ ਭੂਤ ਛੱਡ ਦਿੱਤਾ ਆ, ਕੋਈ ਕਬਰਾਂ ਤੋਂ ਕੰਮ ਕਰਵਾ ਰਿਹਾ ਹੈ, ਕੋਈ ਕਿਵੇਂ ਕਰਵਾ ਰਿਹਾ, ਉਹ ਸਭ ਦਾ ਤੋੜ ਜਾਣਦੇ ਹੋ ਕਰਨਾ?
ਹੂੰ ਆਓ ਜੀ, ਬਿਲਕੁਲ, ਮੈਂ ਬੋਲ ਰਿਹਾ ਮੇਰੇ ਕੋਲ ਆਓ,
ਹੂੰ।
ਸਾਰਾ ਕੁਝ ਉਹਨਾਂ ਨੂੰ ਦਿਖਾਵਾਂਗਾ। ਸਾਡਾ ਦਰਬਾਰ ਬਣਿਆ ਹੋਇਆ ਮੇਰੇ ਆਫਿਸ 'ਚ, ਚੰਡੀਗੜ੍ਹ 'ਚ ਦਰਬਾਰ ਬਣਿਆ, ਮਾਤਾ ਰਾਣੀ ਦੇ ਦਰਬਾਰ ਤੇ ਭਗਵਾਨ ਸ਼ਿਵ ਦੇ ਦਰਬਾਰ ਤੇ ਆ ਕੇ ਮੱਥਾ ਟੇਕੋ ਇੱਕ ਵਾਰੀ।
ਜੀ।
ਤੁਹਾਨੂੰ ਖੁਦ ਨੂੰ ਬੈਠ ਕੇ ਤੁਸੀਂ ਗੱਲ ਕਰੋ, ਫੋਨ ਤੇ ਨਹੀਂ। ਕਈ ਵਾਰ ਪਤਾ ਕੀ ਹੁੰਦਾ, ਬੰਦਾ ਬੋਲਦਾ ਨਹੀਂ ਯਾਰ ਫੋਨ ਤੇ ਤਾਂ ਸਾਰੇ ਫਰਾਡ ਹੈ।
ਹੂੰ।
ਮੈਂ ਤਾਂ ਤੁਹਾਨੂੰ ਖੁਦ ਬੋਲ ਰਿਹਾ, ਚੰਡੀਗੜ੍ਹ ਮੇਰਾ ਆਫਿਸ ਹੈਗਾ, ਜਦ ਵੀ ਤੁਸੀਂ ਆਣਾ, ਆਉਣ ਤੋਂ ਇੱਕ ਦਿਨ ਪਹਿਲਾਂ ਟਾਈਮ ਲੈ ਲਓ, ਉਹ ਵੀ ਤੁਹਾਡੀ ਸਹੂਲਤ ਵਾਸਤੇ, ਮੇਰੇ ਵਾਸਤੇ ਨਹੀਂ, ਤੁਹਾਡੀ ਸਹੂਲਤ ਵਾਸਤੇ, ਕਿਉਂਕਿ ਤੁਸੀਂ ਦੂਰ ਤੋਂ ਆਓਗੇ, ਤੁਹਾਨੂੰ ਰੁਕਣ ਦੀ ਦਿੱਕਤ ਹੋਊਗੀ। ਉਹ ਇੱਕ ਦਿਨ ਪਹਿਲਾਂ ਬੋਲੋਗੇ, ਤੁਹਾਡੀ ਅਪਾਇੰਟਮੈਂਟ ਡਾਇਰੀ 'ਚ ਲਿਖੀ ਹੋਊਗੀ, ਮੈਂ ਤੁਹਾਡਾ ਟਾਈਮ ਰੱਖਾਂਗਾ ਉੱਧਰ।
ਹੂੰ। ਅੱਛਾ ਅ, ਅਸ਼ੋਕ ਜੀ, ਜਾਣ ਤੋਂ ਪਹਿਲਾਂ ਇੱਕ ਸਵਾਲ ਕਰਨਾ ਚਾਹਾਂਗਾ। ਮੰਨ ਲਓ ਕੋਈ ਕਹਿ ਦਿੰਦਾ ਹੈ ਕਿ ਮੈਂ ਆਪਣੇ ਪ੍ਰੇਮੀ ਤੇ ਵਸ਼ੀਕਰਨ ਕਰਾਉਣਾ ਹੈ, ਸਾਡਾ ਰਿਲੇਸ਼ਨ ਹੈ, ਪਰ ਤੁਸੀਂ ਭਵਿੱਖ ਦੇਖ ਸਕਦੇ ਹੋ, ਤੁਸੀਂ ਉਹਨਾਂ ਦੇ ਜੋਤਿਸ਼ ਦੇ ਅਨੁਸਾਰ ਸਾਰਾ ਕੁਝ ਜਾਣਦੇ ਹੋ।
ਹੂੰ ਹੂੰ ਹੂੰ
ਜੇ ਤੁਹਾਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਜੋੜੀ ਨਹੀਂ ਕਾਮਯਾਬ ਹੋਣੀ, ਤੁਸੀਂ ਦੱਸ ਦਿੰਦੇ ਹੋ?
ਹਾਂਜੀ, ਉਹ ਤੇ ਕਿਉਂਕਿ ਪਹਿਲਾਂ ਅਸੀਂ ਵਿਧੀ ਬਿਠਾਉਣ ਤੋਂ ਪਹਿਲਾਂ ਉਹਨਾਂ ਦੇ ਅੱਗੇ ਮੈਰਿਡ ਲਾਈਫ ਦੇਖਦੇ ਹਾਂ ਕਿ ਇਹਨਾਂ ਦੀ ਬਣੂਗੀ ਨਹੀਂ ਬਣੂਗੀ,
ਹੂੰ। ਹੂੰ।
ਕਿਉਂਕਿ ਉਹ ਵੀ ਦੇਖਣਾ ਜ਼ਰੂਰੀ ਹੁੰਦਾ।
ਜੀ।
ਅਸੀਂ ਪੂਰਾ ਪੰਚਾਂਗ 'ਚ ਪੂਰਾ ਦੇਖ ਕੇ ਪਹਿਲਾਂ ਉਹਨਾਂ ਦਾ ਪੂਰਾ ਦੇਖ ਕੇ ਫਿਰ ਉਹਨਾਂ ਨੂੰ ਦੱਸਦੇ ਹਾਂ।
ਹੂੰ।
ਔਰ ਬਾਕੀ ਦੇਖੋ ਜੀ, ਭਾਂਡੇ ਤਾਂ ਜਿਸ ਘਰ 'ਚ ਭਾਂਡੇ ਹੁੰਦੇ ਉਹ ਤਾਂ ਵੱਜਦੇ ਹੀ ਵੱਜਦੇ ਆ, ਠੀਕ ਹੈ।
ਜੀ।
ਇਹ ਜਾਂ ਤਾਂ ਤੁਸੀਂ ਮੈਨੂੰ ਪਰਿਵਾਰ ਦਿਖਾ ਦਿਓ ਜਿੱਥੇ ਹਸਬੈਂਡ ਵਾਈਫ ਦਾ ਕਲੇਸ਼ ਹੀ ਨਹੀਂ ਹੈ।
ਹੂੰ। ਬਿਲਕੁਲ। ਅੱਛਾ, ਨਤੀਜੇ ਕਿੱਦਾਂ ਦੇ ਰਹੇ ਨੇ ਪਿਛਲੇ ਸਮਿਆਂ ਦੇ ਵਿੱਚ?
ਸਾਡੇ ਤਾਂ ਪੋਜ਼ੀਟਿਵ ਹੀ ਆਉਂਦੇ।
ਹੂੰ।
ਸਾਡਾ ਮੇਰੇ ਖਿਆਲ ਇੱਕ ਅੱਧੇ ਕਲਾਇੰਟ ਨੇ ਵੀ ਨਹੀਂ ਬੋਲਿਆ ਸਾਨੂੰ ਕਿ ਮੇਰਾ ਕੰਮ ਨਹੀਂ ਹੋਇਆ।
ਜੀ। ਅੱਛਾ ਅ, ਪੰਡਿਤ ਜੀ, ਕੁਝ ਲੋਕ ਹੁੰਦੇ ਨੇ ਉਹ YouTube ਤੇ ਵੀ ਕਹਿੰਦੇ ਬਹੁਤ ਕੁਝ ਪਿਆ ਅੱਜ ਕੱਲ੍ਹ, ਚਾਹੇ ਕਾਲਾ ਜਾਦੂ ਸਿੱਖ ਲਓ, ਚਾਹੇ ਵਸ਼ੀਕਰਨ ਸਿੱਖ ਲਓ, ਉਹ ਵੀ ਟਰਾਈ ਕਰਦੇ ਆ, ਪਰਫਾਰਮ ਕਰਦੇ ਆ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਉਹ ਆਮ ਜਨਤਾ ਨੂੰ ਮੈਂ ਇੱਕ ਐਡਵਾਈਸ ਦੇਣਾ ਚਾਹਾਂਗਾ, ਇਹੋ ਜਿਹਾ ਰਿਸਕ ਨਾ ਲਓ, ਕਿਉਂਕਿ ਤੁਹਾਡੇ ਘਰੇ ਬੱਚੇ ਹੁੰਦੇ, ਨਿਆਣੇ ਹੁੰਦੇ, ਕਦੇ ਉਹ ਚੀਜ਼ ਪੁੱਠੀ ਪੈ ਗਈ ਨਾ, ਉਹ ਕਿਸੇ ਦੇ ਸਮਝ 'ਚ ਨਹੀਂ ਆਣੀ, ਸਾਡੇ ਸਮਝ 'ਚ ਵੀ ਨਹੀਂ ਆਣੀ ਉਹ, ਕਿਉਂਕਿ ਪਤਾ ਨਹੀਂ ਤੁਸੀਂ ਕਿਹੜੀ ਵਿਧੀ ਯੂਜ਼ ਕਰ ਰਹੇ ਹੋ, ਤੁਹਾਨੂੰ ਖੁਦ ਨੂੰ ਨਹੀਂ ਪਤਾ, ਪੁੱਠੀ ਉਹਦੀ ਪੁੱਠੀ ਕਰ ਰਹੇ, ਉਹਦੀ ਪੁੱਠੀ, ਤੁਹਾਡਾ ਖੁਦ ਦਾ ਪੁੱਠਾ ਹੋ ਜਾਣਾ।
ਹੂੰ।
ਆਹ ਚੀਜ਼ ਕਦੇ ਨਾ ਹੋਵੇ। ਤੁਹਾਨੂੰ ਦਿੱਕਤ ਹੈਗੀ, ਤੁਹਾਨੂੰ ਕਿਸੇ ਤੋਂ ਪ੍ਰੋਬਲਮ ਵੀ ਹੈਗੀ, ਇੱਕ ਵਾਰ ਕਾਲ ਕਰੋ ਮੈਨੂੰ, ਤੁਹਾਨੂੰ ਸਰਟੀਫਿਕੇਸ਼ਨ ਵਾਲਾ ਜਵਾਬ ਮਿਲੂਗਾ, ਟੈਨਸ਼ਨ ਮਤ ਲਓ।
ਹੂੰ।
ਔਰ ਮੈਂ ਸਲਾਹ ਦੇਣ ਦੇ ਪੈਸੇ ਨਹੀਂ ਲੈਂਦਾ, ਸਲਾਹ ਦੇਣ ਦੀ ਫੀਸ ਵੀ ਨਹੀਂ ਲੈਂਦਾ।
ਹੂੰ।
ਹਾਂ, ਤੁਸੀਂ ਮੇਰੇ ਤੋਂ ਕੁਝ ਦਿਖਵਾਓਗੇ, ਉੱਦਾਂ ਕਰੋਗੇ, ਉਹਦੀ ਫੀਸ ਹੈ ਮੇਰੀ।
ਜੀ।
ਜੇ ਤੁਸੀਂ ਨੋਰਮਲ ਸਲਾਹ ਵਾਸਤੇ ਕਾਲ ਕਰੋਗੇ, ਉਹਦਾ ਕੋਈ ਪੈਸਾ ਨਹੀਂ, ਕੋਈ ਚਾਰਜੇਸ ਨਹੀਂ ਹੈ।
ਅੱਛਾ, ਜੇ ਮਿਲਣਾ ਹੋਵੇ ਕਿਹੜੇ ਕਿਹੜੇ ਦਿਨ ਅਵੇਲੇਬਲ ਹੁੰਦੇ ਹੋ ਤੇ ਇੱਕ ਸਮਾਂ ਇੱਕ ਵਾਰੀ ਦੱਸ।
ਉੱਦਾਂ ਉੱਦਾਂ ਤਾਂ ਮੈਂ ਸਾਰੇ ਦਿਨ ਹੀ ਅਵੇਲੇਬਲ ਰਹਿੰਦਾ ਹਫ਼ਤੇ 'ਚ, ਬਸ ਜਿੱਦਾਂ ਜਿਹਨੇ ਟਾਈਮ ਲਿੱਤਾ ਹੁੰਦਾ ਨਾ ਉਸ ਵਾਸਤੇ ਅਵੇਲੇਬਲ।
ਜੀ।
ਕਈ ਵਾਰ ਮੈਂ ਬਾਹਰ ਵੀ ਗਿਆ ਹੁੰਦਾ, ਜਿੱਦਾਂ ਅੱਜ ਤੁਹਾਡੇ ਆਫਿਸ ਆਇਆ, ਠੀਕ ਹੈ, ਤਾਂ ਮੈਂ ਕਿਸੇ ਦੀ ਅਪਾਇੰਟਮੈਂਟ ਨਹੀਂ ਰੱਖੀ ਅੱਜ ਦੀ।
ਜੀ। ਹੂੰ।
ਤੋ ਇਹ ਕਈ ਵਾਰ ਮੈਂ ਪੰਜਾਬ ਚਲ ਜਾਂਦਾ, ਅੰਮ੍ਰਿਤਸਰ ਚਲ ਜਾਂਦਾ, ਕਈ ਵਾਰ ਮੈਂ ਕਾਲਕਾ ਜੀ ਚਲੇ ਜਾਂਦਾ, ਠੀਕ ਹੈ, ਕਈ ਵਾਰ ਮੈਨੂੰ ਰਾਜਸਥਾਨ ਜਾਣਾ ਪੈ ਜਾਂਦਾ, ਕਈ ਵਾਰ ਹਰਿਆਣਾ, ਯੂਪੀ, ਹਰ ਹਰ ਥਾਂ ਮੇਰੇ ਜਜਮਾਨ ਹੈਗੇ।
ਹੂੰ। ਹੂੰ। ਜੀ।
ਤੋ ਇਸ ਵਾਸਤੇ ਜੋ ਵੀ ਆਏ ਉਹਨੂੰ ਸਹੂਲੀਅਤ ਵਾਸਤੇ ਬੋਲਿਆ, ਇੱਕ ਦਿਨ ਪਹਿਲਾਂ ਟਾਈਮ ਲੈ ਲਓ ਮੇਰੇ ਤੋਂ ਤੇ ਤੁਸੀਂ ਆ ਜਾਓ।
ਹੂੰ। ਜੀ।
ਤਾਂ ਪੰਡਿਤ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੱਕ ਬਹੁਤ ਹੀ ਵਾਸਟ ਵਿਸ਼ੇ ਤੇ ਬਹੁਤ ਖੁੱਲ੍ਹ ਕੇ ਗੱਲ ਕੀਤੀ ਹੈ ਤੇ ਮੇਰੇ ਖਿਆਲ ਦੇ ਨਾਲ ਬਹੁਤ ਸਾਰੇ ਦਰਸ਼ਕਾਂ ਨੂੰ ਵੀ ਇਹ ਕਲੀਅਰ ਹੋ ਗਿਆ ਹੋਣਾ ਹੈ ਕਿ ਜੇ ਉਹਨਾਂ ਨੂੰ ਕੋਈ ਸਮੱਸਿਆ ਹੈ, ਉਹਨਾਂ ਨੇ ਜਾਣਾ ਕਿੱਥੇ ਹੈ, ਤੇ ਦੂਜਾ ਕਿ ਵਾਕਈ ਉਹਨਾਂ ਦੇ ਘਰਾਂ ਵਿੱਚ ਇਹ ਸਮੱਸਿਆ ਹੈ ਵੀ ਜਾਂ ਫਿਰ ਨਹੀਂ। ਤਾਂ ਪੰਡਿਤ ਜੀ, ਬਹੁਤ ਬਹੁਤ ਸ਼ੁਕਰੀਆ।
ਓਮ ਨਮः ਸ਼ਿਵਾਯ ਜੀ।
ਤਾਂ ਦੋਸਤੋ, ਜਲਦ ਹੋਵੇਗੀ ਮੁਲਾਕਾਤ ਇਸੇ ਤਰ੍ਹਾਂ ਦੀ ਕਿਸੇ ਹੋਰ ਕਨਵਰਸੇਸ਼ਨ ਦੇ ਨਾਲ ਕਿਸੇ ਮੁੱਦੇ ਨੂੰ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।